ਜੋ ਜਨੋਈਵਾਨੀ ਖੇਡ ਕਬੱਡੀ ਬਹੁਤ ਵਧੀਆ ਜੀ ਅਸੀਂ ਇਹਨਾਂ ਦੇ ਮਾਣ ਕਰਦੇ ਆ ਜੀ ਜਿਹੜਾ ਸਾਡੇ ਬੱਚੋਣਾਂ ਦੇ ਵਿੱਚ ਪਹਿਲਾਂ ਵੀ ਅਸੀਂ ਬਹੁਤ ਚਿਰ ਬਹੁਤ ਖਿਡਾਰੀ ਖੇਡਦੇ ਰਹੇ ਨੇ ਇਹਨਾਂ ਦੇ ਦੋ ਬੱਚੇ ਨੇ ਸਾਡਾ ਵਿਦੇਸ਼ਾਂ ਚ ਜਾ ਕੇ ਸਾਡਾ ਪਿੰਡ ਦਾ ਨੌਜਵਨ ਕਾਇਆ ਜੀ ਤੇ ਆਉਣ ਵਾਲੇ ਹੋਰ ਖਿਡਾਰੀਆਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਵੀ ਸਾਡੇ ਵਧੀਆ ਖਿਡਾਰੀ ਖੇਡ ਰਹੇ ਨੇ ਜੀ ਗਾਹਾਂ ਵੀ ਅਸੀਂ ਆਸ ਰੱਖਦੇ ਆ ਵੀ ਜਿੰਨੇ ਸਾਡੇ ਖਿਡਾਰੀ ਨੇ ਬੱਦਕੇ ਘੱਟੋ ਘੱਟ ਸਾਡੇ ਮਿਲਿਆ ਸੀ 10-15 ਖੇਡ ਰੀ ਬਾਹਰ ਖੇਡਣੇ ਜੀ ਅਸਲ ਇਹਨਾਂ ਨੇ ਜੀ ਮੌਕਾ ਦਿੱਤਾ ਸਾਡੇ ਦੂਜੇ ਖਿਡਾਰੀਆਂ ਨੂੰ ਹੁਣ ਚੱਸਿਆ ਜੀ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਜੀ ਰਣਜੀਤ ਦਾ ਤੇ ਖੁਸ਼ੀ ਦਾ ਜੋ ਸਾਡੇ ਪਿੰਡ ਖਾਤਰ ਤੇ ਸਾਡਾ ਪਿੰਡ ਨੂੰ ਅੱਗੇ ਵਧਾਇਆ ਜੀ ਬਾਕੀ ਨਵੀਂ ਪੀੜ੍ਹੀ ਨੂੰ ਜੀ ਉਪਨ ਖੇਡਣ ਲਾਇਆ ਜੀ ਪਹਿਲਾਂ ਸਾਡੇ ਕੋਈ ਬੇਟਾ ਅਸੀਂ ਜਿੰਨੇ ਵੀ ਬੇਟ ਖੇਡਦੇ ਸੀ ਸਾਰੇ ਬੇਟ ਬਾੜ ਪੈਂਟ ਤੇ ਜਾ ਕੇ ਖਤਮ ਹੋ ਜਾਂਦੀ ਸੀ ਜੀ ਇਹਨਾਂ ਨੇ ਉਪਨ ਖੇਡਣ ਲਾਇਆ ਜੀ ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆਂ ਜੀ ਦੋਨੇ ਖਿਡਾਰੀਆਂ ਦਾ ਪ੍ਰੇਰਣਾ ਦੇ ਜੀ ਵੀ ਜੇ ਉਹ ਇਹਨਾਂ ਦੀ ਸਿੱਖਿਆ ਲੈ ਕੇ ਅੱਗੇ ਆਉਣ ਤੇ ਸਿੱਧੇ ਉਪਨੀ ਖੇਡਣ ਜੀ ਬੇਟਾ ਦਾ ਖੇਡਣਾ ਜੀ ਸਾਨੂੰ ਪਿੰਡ ਵਾਸੀਆਂ ਨੂੰ ਔਰ ਮੇਰੇ ਸਕੂਲ ਨੂੰ ਐਜ ਪ੍ਰਿੰਸੀਪਲ ਹੋਣ ਦੇ ਨਾਤੇ ਇੰਨੀ ਖੁਸ਼ੀ ਹੈ ਸਾਡੀ ਇੱਛਾ ਸੀ ਵੀ ਬੱਚੋਆਂ ਨੇ ਦੇ ਨੌਜਵਾਨ ਜਿਆਦਾ ਨਹੀਂ 5 ਤੋਂ 7 ਫੋਰਮ ਧਰਤੀ ਤੇ ਖੇਡਣਾ ਸਾਡੀ ਇਹ ਦਿਲ ਦੀ ਇੱਛਾ ਸੀ ਉਹ ਸਾਡੀ ਇੱਛਾ ਨੂੰ ਪੂਰੀ ਕਰਦੇ ਹੋਏ ਪਿਛਲੇ ਸਾਲ ਖੁਸ਼ੀ ਨੇ ਪੂਰੀ ਕੀਤੀ ਐਸ ਵਾਰੀ ਸਾਡਾ ਹੋਣਹਾਰ ਵਿਦਿਆਰਥੀ ਰਣਜੀਤ ਸਿੰਘ ਸਨ ਆਫ ਮੁਖਤਿਆਰ ਸਿੰਘ ਜਿਹਦੀ ਹਾਈਟ 6 ਫੁੱਟ ਹੈ ਸਾਨੂੰ ਪਹਿਲੇ ਹੀ ਮਾਣ ਸੀ ਜਦੋਂ ਇਹ ਸਕੂਲ ਪੜਦਾ ਸੀਗਾ 6-7 ਸਾਲ ਲਗਾਤਾਰ ਮਿਹਨਤ ਕਰਨ ਤੋਂ ਬਾਅਦ ਅੱਜ ਉਹਨੇ ਸਾਡੇ ਬੱਚਾਣਾ ਪਿੰਡ ਦਾ ਨਾਮ ਜਿਹੜਾ ਦੁਨੀਆ ਦੇ ਨਕਸ਼ੇ ਤੇ ਚਮਕਾਇਆ ਸਾਨੂੰ ਬੜਾ ਮਾਣ ਹੈ ਸਾਰੇ ਪਿੰਡ ਨੂੰ ਜੀ ਸਾਡੇ ਪਿੰਡ ਦਾ ਇੱਕ ਹੋਰ ਹੋਣਹਾਰ ਖੜਿਆਰੀ ਰਣਜੀਤ ਸਿੰਘ ਪੁੱਤਰ ਮੁਖਤਿਆਰ ਸਿੰਘ ਜੋ ਕਿ ਯੂਕੇ ਆ ਯੂਰਪ ਤੋਂ ਕਬੱਡੀ ਸਾਕਸਰਾ ਖੇਡ ਕੇ ਵਾਪਸ ਆ ਰਿਹਾ ਉਸ ਨੂੰ ਮੇਰੇ ਬਲੌਰ ਸਾਰੇ ਪਿੰਡ ਵੱਲੋਂ ਹੀ ਬਹੁਤ ਬਹੁਤ ਵਧਾਈ ਹੈ ਉਹਦੇ ਪਰਿਵਾਰ ਨੂੰ ਤੇ ਉਸ ਨੂੰ ਜਿਹਨੇ ਮਿਹਨਤ ਕੀਤੀ ਹੈ ਬਾਕੀ ਸਾਰੇ ਕਬੱਡੀ ਖਿਡਾਰੀਆਂ ਨੂੰ ਜਿਹੜੇ ਉਹਦੇ ਸਾਥੀ ਹੈ ਤੇ ਇਹ ਹੋਰ ਮਿਹਨਤ ਕਰਨ ਤੇ ਪਿੰਡ ਦਾ ਨਾਮ ਹੋਰ ਚੜ੍ਹਾ ਕਰਨਾ ਤਾਂ ਕਿ ਕੱਲ ਨੂੰ ਹੋਰ ਬੱਚੇ ਵੀ ਜਿਹੜੇ ਨਸ਼ਿਆਂ ਤੋਂ ਦੂਰ ਹੋ ਕੇ ਤੇ ਸਾਡੀ ਜੀ ਸਪੋਰਟਸ ਹੈ ਉਸ ਨੂੰ ਉੱਪਰ ਲੈ ਜਾਣਾ ਔਰ ਆਪ ਦੇ ਆਪ ਨੂੰ ਸਰੀਰ ਨੂੰ ਠੀਕ ਰੱਖਣਾ ਤਾਂ ਕਿ ਜੇ ਨਸ਼ਿਆਂ ਦਾ ਕੋੜ ਇਹ ਵੱਡਾ ਜਾ ਸਕੇ ਗਵਰਨਮੈਂਟ ਦੇ ਬੜੇ ਉਪਰਾਲੇ ਆ ਉਹ ਕਾਫੀ ਕੁਝ ਖੇਡਾਂ ਪ੍ਰਤੀ ਕਰ ਰਹੀ ਹੈ ਜੋ ਕਰਨਾ ਚਾਹੀਦਾ ਹੈ ਕਿ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ ਨੇ ਪੇਰੈਂਟਸ ਤਾਂ ਅਸੀਂ ਸੁਧਾਰਨ ਪਰਿਵਾਰਾਂ ਵਿੱਚੋਂ ਹੈਗੇ ਆ ਇੰਨੀ ਖਰਾਕ ਅਸੀਂ ਨਹੀਂ ਦੇ ਸਕਦੇ ਪਰ ਫਿਰ ਵੀ ਬਹੁਤ-ਬਹੁਤ ਤੇ ਬੱਚੇ ਨੂੰ ਵਧਾਈ ਇਹਦੇ ਪਰਿਵਾਰ ਨੂੰ ਵਧਾਈ ਔਰ ਸਾਰੇ ਕਬੱਡੀ ਵਾਲੇ ਬੋਡਾਂ ਨੂੰ ਵਧਾਈ ਤੁਸੀਂ ਨਜਵਾਨਾਂ ਨੂੰ ਕੀ ਸੰਦੇਸ਼ ਦਿਓਗੇ ਮੇਰਾ ਸੰਦੇਸ਼ ਇਹ ਵੀ ਦੇਖੋ ਇਹ ਵੀ ਅੱਜ ਕੱਲ੍ਹ ਇੱਕ ਰੁਜ਼ਗਾਰ ਵੀ ਬਣ ਗਿਆ ਹੈ ਮਿਹਨਤ ਕਰੋ ਔਰ ਖੇਡਾਂ ਵਿੱਚ ਹੋਰ ਵੱਧ ਹਿੱਸਾ ਲਓ ਇਸ ਸਾਲ ਉਹ ਨਾਲ ਨਾਲ ਪੜ੍ਹਾਈ ਵੀ ਕਰੋ ਕਿਉਂਕਿ ਪੜ੍ਹਾਈ ਦੇ ਨਾਲ ਕੀ ਗੇਮਾਂ ਚੱਲੀਆਂ ਤਾਂ ਅਸੀਂ ਹਰ ਪਾਸਾ ਸਾਡਾ ਪੂਰਾ ਹੁੰਦਾ ਸੋ ਮੇਰੀ ਇਹੀ ਸੰਦੇਸ਼ ਹੈ ਵੱਧ ਤੋਂ ਵੱਧ ਖੇਡਾਂ ਵਿੱਚ ਰੁਚੀ ਰੋ ਅਤੇ ਪੜ੍ਹਾਈ ਵੀ ਲਾਜ਼ਮੀ ਕਰੋ